ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਕੋਲਕਾਤਾ ਆਰਜੀਕਰ ਮੈਡੀਕਲ ਕਾਲਜ ਕੇਸ ਵਿੱਚ ਮੌਤ ਦੀ ਸਜ਼ਾ ਦੀ ਮੰਗ ਕਰਨ ਵਾਲੀ ਸੀਬੀਆਈ ਦੀ ਪਟੀਸ਼ਨ ਕੀਤੀ ਗਈ ਸਵੀਕਾਰ। 20 ਜਨਵਰੀ ਨੂੰ ਸਿਆਲਦਾ ਕੋਰਟ ਨੇ ਸੰਜੇ ਰੋਏ ਨੂੰ ਉਮਰ ਕੈਦ ਦੀ ਸੁਣਾਈ ਸੀ ਸਜ਼ਾ। ਮਹਾਂਕੁੰਭ ਵਿੱਚ ਫੇਰ ਲੱਗੀ ਅੱਗ, ਸੜ ਗਏ ਕਈ ਪੰਡਾਲ, ਹਟਾਈ ਗਈ ਭੀੜ, ਕੀਤੀ ਗਈ ਬੈਰੀਕੇਡਿੰਗ। 20 ਦਿਨਾਂ ਵਿੱਚ ਵਾਪਰੀ ਤੀਜੀ ਘਟਨਾ। ਸੈਕਟਰ 18 ਦੇ ਸ਼ੰਕਰਾਚਾਰਿਆ ਮਾਰਗ ਤੇ ਵਾਪਰਿਆ ਇਹ ਹਾਦਸਾ। ਸਵੇਰੇ 11 ਵਜੇ ਦੇ ਕਰੀਬ ਅਚਾਨਕ ਲੱਗੀ ਅੱਗ। ਚਸ਼ਮਦੀਦਾ ਨੇ ਦੱਸਿਆ ਕਿ ਅੱਗ ਲੱਗਣ ਤੋਂ ਬਾਅਦ ਸਿਲੰਡਰ ਫਟਣ ਵਰਗੇ ਹੋਏ ਧਮਾਕੇ। ਮਹਾਂਕੁੰਭ ਵਿੱਚ ਅੱਗ ਲੱਗਣ ਤੇ ਮੌਕੇ ਤੇ ਪਹੁੰਚੇ ਅੱਗ ਬੁਝਾਊ ਕਰਮਚਾਰੀਆਂ ਨੇ ਸੰਭਾਲੀ ਆਪਣੀ ਜ਼ਿੰਮੇਵਾਰੀ। ਐਲਾਨ ਕਰਨ ਤੋਂ ਬਾਅਦ ਖਿੰਡ ਗਈ ਭੀੜ। ਲਗਭਗ 40 ਮਿੰਟਾਂ ਵਿੱਚ ਅੱਗ ਤੇ ਪਾਇਆ ਗਿਆ ਕਾਬੂ। ਘਟਨਾ ਵਿੱਚ ਨਹੀਂ ਹੋਇਆ ਕੋਈ ਜਾਨੀ ਨੁਕਸਾਨ। ਮਹਾਂਕੁੰਭ ਵਿੱਚ ਫੇਰ ਇਕੱਠੀ ਹੋਈ ਭੀੜ, 4 ਕਿਲੋਮੀਟਰ ਤੱਕ ਦਾ ਲੰਬਾ ਜਾਮ। ਅਖਾੜਿਆਂ ਨੇ ਪੈਕਿੰਗ ਕੀਤੀ ਸ਼ੁਰੂ। ਵੀਕਐਂਡ ਤੇ ਵਧੇਗੀ ਭੀੜ, ਜੰਕਸ਼ਨ ਤੇ ਵਨ ਵੇ ਸਿਸਟਮ ਕੀਤਾ ਗਿਆ ਲਾਗੂ। ਅੱਜ 7 ਫਰਵਰੀ ਨੂੰ ਬਜਟ ਸੈਸ਼ਨ ਦਾ 6ਵਾਂ ਦਿਨ। ਕਾਂਗਰਸ ਨੇ ਕਿਹਾ, ਸੂਬਿਆਂ ਲਈ ਬਜਟ ਦੀ ਵੰਡ ਨਹੀਂ ਹੈ ਸਹੀ। ਸਪਾ ਸੰਸਦ ਮੈਂਬਰ ਨੇ ਭਾਰਤੀਆਂ ਦੇ ਦੇਸ਼ ਨਿਕਾਲਾ ਦਾ ਉਠਾਇਆ ਮੁੱਦਾ। ਸ਼ੇਅਰ ਮਾਰਕੀਟ ਵਿੱਚ ਹੋਈ ਉਥਲ-ਪੁਥਲ, 200 ਅੰਕ ਡਿੱਗਿਆ ਸੈਂਸੈਕਸ, ਨਿਫਟੀ ਵੀ 50 ਅੰਕ ਡਿੱਗ ਕੇ 23,550 ਤੇ ਕਰ ਰਿਹਾ ਕਾਰੋਬਾਰ। ਐਫਐਮਸੀਜੀ, IT ਅਤੇ ਮੀਡੀਆ ਸੈਕਟਰਾਂ ਵਿੱਚ ਦੇਖੀ ਗਈ ਸਭ ਤੋਂ ਵੱਡੀ ਗਿਰਾਵਟ। 91 ਰੁਪਏ ਸਸਤਾ ਹੋਇਆ ਸੋਨਾ, ਚਾਂਦੀ 380 ਰੁਪਏ ਹੋਈ ਮਹਿੰਗੀ, 1 ਕਿਲੋ ਦੀ ਕੀਮਤ 95,000 ਰੁਪਏ ਨੂੰ ਕਰ ਗਈ ਪਾਰ। ਇਸ ਸਾਲ 8000 ਵਧੀ ਸੋਨੇ ਦੀ ਕੀਮਤ। ਆਰਬੀਆਈ ਨੇ ਰੈਪੋ ਰੇਟ ਵਿੱਚ 0.25% ਦੀ ਕੀਤੀ ਕਟੌਤੀ, ਕਰਜ਼ੇ ਹੋ ਸਕਦੇ ਹਨ ਸਸਤੇ, ਮੌਜੂਦਾ ਈਐਮਆਈ ਵੀ ਘਟੇਗੀ, 5 ਸਾਲਾਂ ਬਾਅਦ ਘਟੀਆਂ ਵਿਆਜ ਦਰਾਂ। ਮੱਧ ਪ੍ਰਦੇਸ਼, ਰਾਜਸਥਾਨ ਵਿੱਚ 36 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲ ਰਹੀ ਹਵਾ, ਵਧੀ ਠੰਡ। ਤਮਿਲਨਾਡੂ ਦੇ ਊਟੀ ਵਿੱਚ ਪਾਰਾ 0 ਡਿਗਰੀ, ਹਿਮਾਚਲ ਵਿੱਚ ਬਰਫ਼ਬਾਰੀ, ਕਈ ਸੂਬਿਆਂ ਵਿੱਚ ਮੀਂਹ ਦੀ ਚੇਤਾਵਨੀ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।